ਅੱਜ ਅਸੀਂ ਤੁਹਾਨੂੰ ਇੱਕ ਵੱਡੀ ਹੋਰ ਖਬਰ ਤੇ ਖੁਸ਼ਖਬਰੀ ਦੇਣ ਲੱਗੇ ਹਾਂ ਕਾਂਗਰਸ ਲਈ, ਤੇ ਕਾਂਗਰਸ ਵੱਲ ਲੋਕਾਂ ਦਾ ਆਉਣ ਦਾ ਰੁਝਾਨ ਬਹੁਤ ਤੇਜ਼ ਹੋ ਗਿਆ ਹੈ। ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਸਰਕਾਰ ਹੁੰਦੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਬੰਦੇ ਸਰਕਾਰ ਵੱਲ ਜਾਂਦੇ, ਲੇਕਿਨ ਇਸ ਸਰਕਾਰ ਦੀ ਪਿਛਲੇ 3.5 ਸਾਲ ਦੀ ਕਾਰਗੁਜ਼ਾਰੀ ਇੰਨੀ ਮਾੜੀ ਹੈ, ਲੋਕ ਲਾਅ ਐਂਡ ਆਰਡਰ ਤੋਂ ਇੰਨਾ ਤੰਗ ਆ ਚੁੱਕੇ ਹੈ, ਫਿਰੌਤੀਆਂ ਤੋਂ, ਡਕੈਤੀਆਂ ਤੋਂ, ਬੰਬਾਂ ਤੋਂ, ਸ਼ਹਿਰੀ ਲੋਕ ਖਾਸ ਤੌਰ ਤੇ ਇੰਨਾ ਤੰਗ ਹੈ ਕਿ ਇਹ ਇਲੈਕਸ਼ਨ ਇੱਕ ਤਰਫਾ ਹੋ ਰਹੀ ਹੈ, ਕਾਂਗਰਸ ਪੱਖੀ ਹੋ ਰਹੀ ਹੈ। ਤੇ ਅੱਜ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਤੇ ਸਾਡੇ ਇੱਥੋਂ ਦੇ ਇੰਚਾਰਜ ਰਾਣਾ ਗੁਰਜੀਤ ਸਿੰਘ ਜੀ, ਸਾਰਿਆਂ ਦੀ ਇਜਾਜ਼ਤ ਨਾਲ ਤੁਹਾਨੂੰ ਇਹ ਖੁਸ਼ਖਬਰੀ ਦੇ ਰਿਹਾ ਕਿ ਅੱਜ ਸਾਡੇ ਵਿੱਚ ਇੱਕ ਤਾਂ ਸਾਡੀ ਪਾਰਟੀ ਦੇ ਪਹਿਲਾਂ ਸਾਡੇ ਤੋਂ ਗਏ ਕਰਨ ਵੜਿੰਗ ਜੀ, ਜਿਹੜੇ ਪੈਡਾ ਦੇ ਚੇਅਰਮੈਨ ਵੀ ਰਹੇ ਆ ਸਾਡੀ ਪਾਰਟੀ ਦੀ ਸਰਕਾਰ ਦੇ ਵਿੱਚ, ਅੱਜ ਉਹ ਬੀਜੇਪੀ ਨੂੰ ਛੱਡ ਕੇ ਵਾਪਸ ਘਰ ਪਰਤ ਰਹੇ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਖੜੇ ਹੋ ਕੇ ਜਰਾ ਦੱਸੋ। ਸੋ ਕਰਨ ਵੜਿੰਗ ਜੀ ਦਾ ਬਹੁਤ ਬਹੁਤ ਸਵਾਗਤ ਹੈ, ਬਹੁਤ ਹੀ ਜੁਝਾਰੂ ਆਗੂ ਹੈ ਤੇ ਸਾਨੂੰ ਇਹਨਾਂ ਦੀ ਆਉਣ ਨਾਲ ਬੜਾ ਹੁੰਗਾਰਾ ਮਿਲਣਾ ਹੈ। ਤੇ ਅੱਜ ਮੈਂ ਤੁਹਾਨੂੰ ਜਿਹੜੀ ਇੱਥੋਂ ਅੱਜ ਦੇ ਆਪਣੇ ਸੂਬੇ ਦੇ ਵਿੱਚ ਰਾਜ ਕਰ ਰਹੀ ਪਾਰਟੀ, ਉਹਦੀਆਂ ਨੀਤੀਆਂ ਤੋਂ ਤੰਗ ਹੋ ਕੇ, ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਹੈ ਤਾਂ ਮੈਂਬਰ ਮਿਊਨਿਸਪਲ ਕੌਂਸਲ ਜਾਂ ਕਾਰਪੋਰੇਸ਼ਨ ਬਹੁਤ ਅਹਿਮ ਚੀਜ਼ ਹੁੰਦੀ ਹੈ। ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸਾਡੇ ਵਿਚਕਾਰ ਸਨੀ ਮਾਸਟਰ ਜੀ, ਜਿਨ੍ਹਾਂ ਦਾ ਨਾਮ ਸਤਨਾਮ ਸਿੰਘ ਹੈ, ਵਾਰਡ ਨੰਬਰ 58 ਤੋਂ ਮੈਂਬਰ ਹੈ, ਅੱਜ ਆਮ ਆਦਮੀ ਪਾਰਟੀ ਦੇ ਮੈਂਬਰ ਚੁਣੇ ਹੋਏ ਹੈ, ਕੌਂਸਲਰ ਚੁਣੇ ਹੋਏ ਹੈ ਲੁਧਿਆਣੇ ਤੋਂ, ਇਸੇ ਏਰੀਏ ਦੇ ਹੈ ਜਿੱਥੇ ਇਲੈਕਸ਼ਨ ਹੋ ਰਹੀ ਹੈ। ਮੈਂ ਸਵਾਗਤ ਕਰਦਾ ਸਤਨਾਮ ਸਿੰਘ ਜੀ, ਸਨੀ ਮਾਸਟਰ ਜੀ ਦਾ, ਸਾਡੀ ਪਾਰਟੀ 'ਚ ਸ਼ਾਮਲ ਹੋ ਰਹੇ ਹੈ। ਮੈਂ ਉਹਨਾਂ ਦਾ ਸਵਾਗਤ ਕਰਦਾ, ਜਰਾ ਖੜੇ ਹੋ ਕੇ ਸਾਰਿਆਂ ਦਾ ਆਪਣਾ। ਤੇ ਨਾਲ ਹੀ ਇਸ ਤੋਂ ਬਾਅਦ ਕਿ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ, ਸਾਡੇ ਰਾਣਾ ਜੀ ਕਰਨਗੇ, ਮੈਂ ਇਸ ਤੋਂ ਇਲਾਵਾ ਜਿਹੜੇ ਸਾਡੇ ਇਸ ਤੋਂ ਪਹਿਲਾਂ ਐਮਐਲਏ ਸੀ ਗੋਗੀ ਜੀ, ਜਿਨ੍ਹਾਂ ਨਾਲ ਮੇਰਾ ਵੀ ਬੜਾ ਪਿਆਰ ਸੀ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਮਐਲਏ ਬਣ ਕੇ ਵੀ ਇਹਨਾਂ ਤੋਂ ਬਹੁਤ ਦੁਖੀ ਸੀ ਤੇ ਪਰੇਸ਼ਾਨ ਹੋ ਕੇ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ। ਅੱਜ ਉਹਨਾਂ ਦੇ ਭਾਣਜੇ ਸਾਨੂੰ ਜੁਆਇਨ ਕਰ ਰਹੇ ਹੈ, ਉਹਨਾਂ ਦਾ ਵੀ ਮੈਂ, ਪਰਮਵੀਰ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਉਹ ਸਾਡੇ ਵਿਚਕਾਰ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਹੇ। ਸੋ ਮੈਂ ਇਹਨਾਂ ਸ਼ਖਸੀਅਤਾਂ ਦਾ, ਆਸ਼ੂ ਜੀ ਵੀ ਸਵਾਗਤ ਕਰਨਗੇ। ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਝੰਡੇ ਦੇ ਨਾਲ ਸਨਮਾਨਿਤ ਕਰਨ।
ਬੋਲੇ ਸੋ ਨਿਹਾਲ।
ਰੋਨੀ।
ਸੁੱਖ ਨਾਲ ਕੱਦ ਵੀ ਦੇਖੋ ਤਿੰਨਾਂ ਦਾ ਕਿੱਡਾ ਕਿੱਡਾ।
ਹਾਂਜੀ, ਹਾਂਜੀ। ਇਹ ਨੌਜਵਾਨ ਪੀੜ੍ਹੀ ਜਿਹੜੀ ਕਦੇ ਆਮ ਆਦਮੀ ਦੇ ਪਿੱਛੇ ਆਪਣਾ ਸਾਰੀ ਜ਼ਿੰਦਗੀ ਲਗਾ ਕੇ, ਜ਼ਿੰਦਗੀ ਦੀ ਕਮਾਈਆਂ ਲਗਾ ਕੇ, ਉਹਨਾਂ ਨੂੰ ਬਦਲਾਵ ਸਮਝ ਕੇ ਕਿ ਕੋਈ ਇਨਕਲਾਬ ਆ ਰਿਹਾ ਹੈ, ਅੱਜ ਉਹਨਾਂ ਦੀਆਂ ਨੀਤੀਆਂ, ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਵਾਪਸ ਮੁੜੇ ਹੈ। ਤੇ ਕੌਂਸਲਰ ਜਿਹੜੇ ਕਿ ਜਿੱਤੇ ਹੋਏ ਆਮ ਆਦਮੀ ਪਾਰਟੀ ਵੱਲੋਂ ਤੇ ਸਾਡੇ ਜਿਹੜੇ ਆਪਣੇ ਲੀਡਰ ਬੀਜੇਪੀ ਚਲੇ ਗਏ ਤੇ ਅੱਜ ਉਹ ਵਾਪਸ ਕਾਂਗਰਸ ਚ ਆਏ। ਮੈਂ ਆਸ਼ੂ ਜੀ ਨੂੰ ਮੁਬਾਰਕਬਾਦ ਦੇਣਾ ਕਿ ਲੋਕ ਉਮੜ ਕੇ ਤੁਹਾਡੇ ਵੱਲ ਆ ਰਹੇ, ਲੋਕ ਦੂਸਰਿਆਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਅੱਜ ਵਾਪਸ ਆ ਰਹੇ ਤੇ ਤੁਹਾਡੀ ਆਪਣੀ ਕਾਰਗੁਜ਼ਾਰੀ, ਜੋ ਤੁਸੀਂ ਇੱਥੇ ਅੱਛੇ ਕੰਮ ਕੀਤੇ, ਡਿਵੈਲਪਮੈਂਟ ਕੀਤੀ, ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਅੱਜ ਵਾਪਸ ਔਰ ਵੱਡੇ ਵੱਡੇ ਲੀਡਰ ਵਾਪਸ ਆ ਰਹੇ। ਮੈਂ ਸਵਾਗਤ ਕਰਦਾ। ਅੱਜ ਉਹਨਾਂ ਦੀ ਜੁਆਇਨਿੰਗ ਵੀ ਫਿੱਕੀ ਪੈ ਗਈ ਹੈ, ਉਹਨਾਂ ਦੇ ਪਿੱਛੂ ਪੈ ਜਾਣੇ ਹੈ। ਨੋਮੀਨੇਸ਼ਨ ਉਹਨਾਂ ਦੀ ਫਿੱਕੀ ਪੈ ਗਈ, ਉਹਨਾਂ ਦੇ ਪਿੱਛੂ ਪੈ ਜਾਣੇ, ਯਾਰ ਸਾਡੇ ਤਾਂ ਐਮਸੀ ਜਾਣ ਲੱਗ ਗਏ, ਆਮ ਆਦਮੀਆਂ ਦਾ ਕੀ ਹੋਊਗਾ? ਸੋ ਤੁਹਾਡਾ ਸਵਾਗਤ ਹੈ, ਤੁਸੀਂ ਕੁਝ ਬੋਲਣਾ ਚਾਹੋਗੇ ਤਾਂ।
ਧੰਨਵਾਦ ਜੀ। ਮੈਂ ਸਨੀ ਮਾਸਟਰ, ਅੱਜ ਦਿਲੋਂ ਸਭ ਤੋਂ ਪਹਿਲਾਂ ਮੈਂ ਆਪਣੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਨੇ, ਰਾਣਾ ਜੀ, ਮੇਨ ਆਸ਼ੂ ਜੀ, ਚੰਨੀ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਬਾਂਹ ਫੜੀ, ਕਿਉਂਕਿ ਮੈਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਨੀਤੀ ਨੂੰ ਦੇਖ ਕੇ ਚੱਲਿਆ ਸੀਗਾ ਕਿ ਭਾਈ ਇਹ ਬਹੁਤ ਕਿਤੇ ਇਨਕਲਾਬੀ ਪਾਰਟੀ ਹੈ। ਅੱਜ ਉਹਨਾਂ ਦੇ ਵਿੱਚ ਰਹਿ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਨਕਲੀ ਇਨਕਲਾਬ ਲੈ ਕੇ ਆ ਰਹੇ ਆ। ਜਿੱਥੇ ਕਿ ਪੰਜਾਬ ਦੀ ਇੱਕ ਰੀਤ ਰਹੀ ਹੈ ਵੀ ਆਪਾਂ ਪਾਣੀਆਂ ਦੇ ਮੁੱਦੇ ਨੂੰ ਉੱਤੇ ਲੈ ਕੇ ਜਾਣਾ ਸੀਗਾ, ਅਸੀਂ ਪਾਣੀ ਨਹੀਂ ਦੇਣਾ, ਉਹ ਤਾਂ ਪੰਜਾਬ ਦੇ ਹੱਕ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ, ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ, ਜਿਹਦੇ ਕਰਕੇ ਮੈਂ ਬਹੁਤ ਨਿਰਾਸ਼ ਹਾਂ। ਤੇ ਅੱਜ ਮੈਂ ਖੁਸ਼ੀ ਜ਼ਾਹਿਰ ਕਰਦਾ, ਮੈਂ ਸਾਰਿਆਂ ਨਾਲ ਸਾਂਝੀ ਕਰਦਾ, ਧੰਨਵਾਦ ਕਰਦਾ ਕਿ ਅਪੀਲ ਕਰਦਾ ਨਾਲੇ ਸਾਰੇ ਲੋਕਾਂ ਨੂੰ ਕਿ ਉਹ ਨਕਲੀ ਇਨਕਲਾਬ ਦੇ ਪਿੱਛੇ ਨਾ ਲੱਗਣ, ਆਪਣਾ ਨੇਤਾ ਆਪਣੇ 'ਚ ਰਹਿਣ ਵਰਗੇ, ਆਪਣੇ 'ਚ ਇੱਕ ਜਿਹੜਾ ਗਰਾਊਂਡ ਨਾਲ ਜੁੜਾ ਬੰਦਾ ਹੈਗਾ ਉਹਨੂੰ ਸਿਲੈਕਟ ਕਰਨ, ਨਾ ਕਿ ਇੱਕ ਐਸੇ ਬੰਦੇ ਨੂੰ ਜਿਹਨੂੰ ਲੁਧਿਆਣੇ ਦੇ ਮਹੱਲਿਆਂ ਦੇ ਪ੍ਰਧਾਨਾਂ ਦੇ ਨਾਂ ਨਹੀਂ ਪਤਾ ਹੋਣ। ਠੀਕ ਹੈ ਜੀ, ਉਹਨੂੰ ਆਪਣੇ ਕੌਂਸਲਰਾਂ ਦੇ ਨਾਂ ਨਹੀਂ ਪਤਾ ਹੈਗੇ।
ਤੇ ਮੇਰੀ ਇਹੀ ਰਿਕੁਐਸਟ ਹੈ ਤੇ ਅਪੀਲ ਹੈ ਕਿ ਉਹ ਭਾਰਤ ਭੂਸ਼ਣ ਆਸ਼ੂ ਜੀ ਨੂੰ ਆਪਣਾ ਵੋਟਾਂ ਪਾ ਕੇ 19 ਤਰੀਕ ਨੂੰ ਕਾਮਯਾਬ ਕਰਨ, ਤਾਂ ਕਿ ਆਸ਼ੂ ਜੀ ਜਿਵੇਂ ਪਹਿਲਾਂ ਕੰਮ ਕਰਦੇ ਆਏ ਆ, ਉਹਨਾਂ ਨੂੰ ਸਾਰਿਆਂ ਨੇ ਦੇਖਿਆ, ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ ਬੜੇ ਸੌਖੇ ਤਰੀਕੇ। ਤੇ ਅੱਜ ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ ਕਿ ਉਹਨਾਂ ਨੇ ਮੇਰੀ ਬਾਂਹ ਫੜੀ ਤੇ ਅਸੀਂ ਅੱਗੇ ਤੋਂ ਕਾਂਗਰਸ ਦਾ ਸਾਥ ਦੇਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ। ਧੰਨਵਾਦ।
ਕਰਨ ਵੜਿੰਗ ਜੀ।
ਇੱਥੇ ਸਾਰੇ ਮੇਰੇ ਮੀਡੀਆ ਦੇ ਭਰਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਰਾਣਾ ਗੁਰਜੀਤ ਜੀ, ਸਰਦਾਰ ਪ੍ਰਗਟ ਸਿੰਘ ਜੀ, ਮੇਰੇ ਵੱਡੇ ਵੀਰ ਕੁਸ਼ਲਦੀਪ ਸਿੰਘ ਢਿੱਲੋਂ ਜੀ, ਮੇਰਾ ਭਰਾ ਬਰਿੰਦਰ ਢਿੱਲੋਂ, ਸਾਰੇ ਪਤਵੰਤੇ ਸੱਜਣ ਤੇ ਸਾਡੀ ਜਿੰਦ ਜਾਨ ਭਾਰਤ ਭੂਸ਼ਣ ਆਸ਼ੂ ਜੀ। ਕਾਂਗਰਸ ਮੇਰਾ ਪਰਿਵਾਰ ਹੈ। ਸਾਡੀਆਂ ਪਿਛਲੀਆਂ ਪੰਜ ਪੀੜ੍ਹੀਆਂ ਕਾਂਗਰਸੀ, ਠੀਕ ਹੈ, ਕਦੇ ਮਨਮੁਟਾਵ ਹੋ ਜਾਂਦਾ ਹੈ ਤੇ ਬੰਦਾ ਇੱਕ ਸਟੈਪ ਲੈ ਲੈਂਦਾ ਇਮੋਸ਼ਨਲੀ, ਪਰ ਮੇਰਾ ਹਲਕਾ ਦਾਖਾ ਹੈ ਤੇ ਦਾਖੇ ਹਲਕੇ ਜਦੋਂ ਇਹ ਬਾਈ ਇਲੈਕਸ਼ਨ ਹੋਈ, ਮਨ ਤਾਂ ਪਹਿਲਾਂ ਹੀ ਦੁਖੀ ਸੀਗਾ, ਪਰ ਲੋਕਾਂ ਨੇ ਘਰੇ ਆ ਕੇ ਇਹ ਗੱਲ ਆਖੀ, ਯਾਰ ਜਿਹੜੇ ਬੰਦੇ ਨੇ ਨਿਸਵਾਰਥ ਕੋਵਿਡ ਤੋਂ ਲੈ ਕੇ ਦਾਖੇ ਹਲਕੇ 'ਚ ਆਪਣੀ ਸੇਵਾ ਕੀਤੀ, ਆਸ਼ੂ ਜੀ ਨੇ ਕੋਵਿਡ 'ਚ ਕੋਈ ਕਸਰ ਨਹੀਂ ਛੱਡੀ। ਨਾਲੇ ਇਹਨਾਂ ਦਾ ਕਿਹੜਾ ਆਪਦਾ ਵੋਟਾਂ ਵਾਲਾ ਹਲਕਾ ਸੀ, ਲੋਕ ਕਹਿੰਦੇ ਭਾਈ ਹੁਣ ਤਕੜਾ ਹੋ ਜਾ, ਉਹਨਾਂ ਦੀ ਮਦਦ ਕਰਨੀ ਪੈਣੀ ਹੈ ਤੇ ਆਪਾਂ ਹੁਣ ਵਾਪਸ ਚੱਲੀਏ। ਆਸ਼ੂ ਜੀ ਇੱਕ ਇਹੋ ਜਿਹੇ ਇਨਸਾਨ ਹੈ ਜਿਹਦੇ ਨਾਲ ਖੜ ਗਿਆ ਬਈ ਉਹਦੇ ਨਾਲ ਖੜ ਗਿਆ ਤੇ ਸਾਫ਼ ਨੀਅਤ ਵਾਲਾ, ਲੋਕਾਂ ਨੇ ਦੁਆਵਾਂ ਦਿੱਤੀਆਂ। ਤੇ ਕੱਲ ਦਾ ਜਿਹੜਾ ਨੋਮੀਨੇਸ਼ਨ ਸੀ ਉਹ ਵੈਸੇ ਹੀ ਮੋਹਰ ਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਅਗਲੇ 19 ਦਿਨ ਤੁਸੀਂ ਆਪ ਦੇਖਿਓ ਵੀ ਰੋਜ਼ ਪਰਿਵਾਰ 'ਚ ਵਾਧਾ ਹੋਊਗਾ। ਸੋ ਮੇਰੀ ਇਸ ਕਰਕੇ ਨਾ, ਖਾਸ ਕਰਕੇ ਜਿਹੜੇ ਬੀਜੇਪੀ ਦੇ ਤੇ ਅਕਾਲੀ ਦਲ ਦੇ ਭਰਾ ਹੈ ਸਾਡੇ, ਉਹ ਦੁਵਿਧਾ 'ਚ ਹੈ। ਦੇਖੋ, ਲੜਾਈ ਸਰਕਾਰ ਦੇ ਨਾਲ ਹੈ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਆਪਦੀ ਵੋਟ ਨਾ ਖਰਾਬ ਕਰੋ, ਆਸ਼ੂ ਜੀ ਦਾ ਡਟ ਕੇ ਸਾਥ ਦਿਓ, ਚਾਹੇ ਉਹ ਕੋਈ ਅਕਾਲੀ ਦਲ ਵਾਲਾ ਭਰਾ ਹੈ, ਚਾਹੇ ਬੀਜੇਪੀ ਵਾਲਾ, ਕਿਉਂਕਿ ਉਹ ਤਾਂ ਲੜਾਈ ਤੋਂ ਬਾਹਰ ਹੈ ਤੇ ਇਕੱਲਾ ਬੰਦਾ ਸਰਕਾਰ ਦੇ ਉਲਟ ਲੜੀ ਜਾਂਦਾ। ਜਿਹਨੇ ਆਪਦਾ ਸਰਕਾਰ ਦੇ ਉਲਟ ਗੁੱਪ ਘੁਲਾਟ ਕੱਢਣਾ ਹੈ, ਉਹ ਆਸ਼ੂ ਜੀ ਦੀ ਠੋਕ ਕੇ ਮਦਦ ਕਰੇ, ਨਹੀਂ ਵੋਟ ਖਰਾਬ ਹੋ ਜਾਣੀ ਹੈ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਆਸ਼ੂ ਜੀ ਦੀ ਤਕੜੇ ਹੋ ਕੇ ਮਦਦ ਕਰੀਏ ਤੇ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਈਏ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ, ਤੇ ਨਾਲ ਹੀ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਪਾਰਟੀ 'ਚ ਆਇਆ, ਉਸ ਬੰਦੇ ਦੇ ਹੱਕ 'ਚ ਆਇਆ ਜਿਹੜਾ ਅੱਜ ਤੱਕ ਲੋਕਾਂ ਲਈ ਖੜਦਾ ਰਿਹਾ ਤੇ ਅੱਗੇ ਵੀ ਖੜੂਗਾ। ਪਰ ਮੈਂ ਇਹ ਪਾਰਟੀ 'ਚ ਆਮ ਆਦਮੀ ਪਾਰਟੀ ਤੋਂ ਤੰਗ ਹੋ ਕੇ ਆਇਆ। ਜਦੋਂ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਪੰਜਾਬ ਤੇ ਰਾਜ ਕਰੂਗੇ ਤੇ ਅਸੀਂ ਆਪਣੇ ਹੱਕਾਂ ਲਈ ਖੜਨਾ ਹੀ ਹੈ ਤੇ ਇਹਨਾਂ ਦੇ ਜ਼ਰੀਏ ਖੜਨਾ। ਧੰਨਵਾਦ।
ਲਓ ਜੀ ਆਸ਼ੂ ਜੀ।
ਬਹੁਤ ਹੀ ਸਤਿਕਾਰਯੋਗ ਚੰਨੀ ਸਾਹਿਬ, ਰਾਣਾ ਜੀ, ਸਿੱਧੂ ਸਾਹਿਬ, ਵੇਰਕਾ ਸਾਹਿਬ, ਪ੍ਰਗਟ ਭਾਈ, ਵਰਿੰਦਰ ਜੀ, ਚੀਮਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਨੂੰ ਕਹਿਣਾ ਸਨੀ ਵੀਰ ਨੂੰ, ਵੜਿੰਗ ਸਾਹਿਬ ਨੂੰ ਔਰ ਰੋਨੀ ਬਾਈ ਨੂੰ, ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਸਮੇਂ ਮੇਰੇ ਨਾਲ ਚੱਲਣ ਦਾ ਸੰਕਲਪ ਲਿਆ ਔਰ ਖਾਸ ਤੌਰ ਤੇ ਕਾਂਗਰਸ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਬਹੁਤ ਧੰਨਵਾਦੀ ਹਾਂ। ਪਰਿਵਾਰ 'ਚ ਵਾਧਾ ਹੋ ਰਿਹਾ ਹੈ। ਸਵੇਰੇ ਵੀ ਜੁਆਇਨਿੰਗ ਹੋਈ ਵਿਕਰਮਜੀਤ ਹੁਣਾਂ ਦੀ, ਜਿਹੜੇ ਆਪ ਦੇ IT cell ਦੇ ਕੋਆਰਡੀਨੇਟਰ ਸੀ ਮਾਲਵਾ ਜ਼ੋਨ ਦੇ, ਤੇ ਆ ਹੁਣ ਤੁਹਾਡੇ ਸਾਹਮਣੇ ਤਿੰਨ ਹੋਰ ਬੰਦੇ ਬੈਠੇ ਆ। ਤੇ ਇਹ ਤੁਸੀਂ ਆਪ ਅੰਦਾਜ਼ਾ ਲਗਾਓ ਵੀ ਆਮ ਆਦਮੀ ਪਾਰਟੀ ਦਾ ਝਾੜੂ ਤਾਂ ਹੁਣ ਬਿਖਰਨਾ ਸ਼ੁਰੂ ਹੋ ਗਿਆ ਤੇ 19 ਤਰੀਕ ਤੱਕ ਇਹ ਕਿੱਥੇ ਜਾ ਕੇ ਰੁਕੇਗਾ ਕੰਮ, ਇਹ ਤੁਸੀਂ ਆਪ ਹੀ ਵੇਖੋਗੇ। ਕੱਲ ਦੇ ਨੋਮੀਨੇਸ਼ਨ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਿਆ ਹੈ ਸਾਰੀ ਕੰਸਟੀਚੁਐਂਸੀ 'ਚ, ਮੈਂ ਧੰਨਵਾਦੀ ਹਾਂ ਆਪਣੇ ਵਰਕਰਾਂ ਦਾ ਜਿਨ੍ਹਾਂ ਨੇ ਪੂਰਾ ਜੋਸ਼ ਦਿਖਾਇਆ, ਬੜੇ ਹੁੰਮ ਹੁਮਾ ਕੇ ਪਹੁੰਚੇ, ਔਰ ਮੈਂ ਧੰਨਵਾਦੀ ਹਾਂ ਆਪਣੀ ਲੀਡਰਸ਼ਿਪ ਦਾ ਸਾਰੀ ਦਾ, ਜਿਨ੍ਹਾਂ ਨੇ ਸੰਕਲਪ ਲਿਆ ਵੀ ਇਹ ਸੀਟ ਅਸੀਂ ਹਰ ਹਾਲਤ ਹਰ ਹੀਲੇ ਜਿਤਾਉਣੀ ਹੈ, ਔਰ ਇੱਕ ਇੱਕ ਲੀਡਰ ਵਰਕਰ ਬਣ ਕੇ ਅੱਜ ਗਲੀਆਂ ਦੇ ਵਿੱਚ ਕੰਮ ਕਰ ਰਿਹਾ ਹੈ। ਤੁਸੀਂ ਆ ਦੇਖਿਆ, ਏਡੀ ਲੀਡਰਸ਼ਿਪ ਅੱਜ ਖੜੀ ਹੈ ਜਿਹੜੀ ਸਿਰਫ ਜੁਆਇਨਿੰਗ ਕਰਾਉਣ ਆਪਣੇ ਆਪਣੇ ਜਿਹੜੇ ਜਿਹੜੇ ਇਲਾਕੇ 'ਚ ਕੰਪੇਨ ਕਰ ਰਹੇ ਸੀ, ਉੱਥੋਂ ਨਿਕਲ ਕੇ ਇੱਥੇ ਆਏ। ਸੋ ਜਿੱਥੇ ਮੈਂ ਇਹਨਾਂ ਨੂੰ welcome ਕਰਦਾ, ਮੈਂ ਆਪਣੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ। ਬਹੁਤ ਮਿਹਰਬਾਨੀ।
ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਨਹੀਂ, ਆਸ਼ੀਰਵਾਦ ਦਿਓ ਤੁਸੀਂ, ਤੁਹਾਡੀ ਰਹਿਨੁਮਾਈ 'ਚ ਹੋ ਰਿਹਾ ਕੰਮ।
ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ, ਮੌਜੂਦਾ ਐਮਪੀ ਜਲੰਧਰ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਕਰਨ ਵੜਿੰਗ ਦੀ ਘਰ ਵਾਪਸੀ ਔਰ ਸਤਨਾਮ ਜੀ ਦੀ ਵੀ ਮੈਂ ਸਮਝਦਾ ਘਰ ਵਾਪਸੀ ਆ ਆਪਾਂ, ਔਰ ਸਾਡਾ ਰਾਣੀ, ਸਾਡਾ ਭਾਂਜਾ, ਇਹਦੀ ਵੀ ਘਰ ਵਾਪਸੀ ਆ। ਇਹਨਾਂ ਲੋਕਾਂ ਨੇ ਬਦਲਾਅ ਦੇ ਚੱਕਰ ਚ ਆ ਕੇ ਬੜੀ ਹਾਈਪ ਸੀ, ਬੜੀ ਹਾਈਪ ਕ੍ਰੀਏਟ ਕੀਤੀ ਸੋਸ਼ਲ ਮੀਡੀਆ ਤੇ, ਤੇ ਦਿੱਲੀ ਦਾ ਪੈਸਾ ਪੰਜਾਬ ਚ ਲਾਇਆ ਸੀ ਮੀਡੀਆ ਤੇ, ਤੇ ਅੱਜ ਪੰਜਾਬ ਦਾ ਪੈਸਾ ਕਰੀਬ 750 800 ਕਰੋੜ ਰੁਪਏ ਸਾਲ ਦਾ ਪਹਿਲਾਂ ਦਿੱਲੀ ਤੇ ਲਾਇਆ, ਹੁਣ ਦਿੱਲੀ ਤੇ ਗਈ ਖੁਸ਼, ਤੇ ਹੁਣ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਨੂੰ ਪ੍ਰਮੋਟ ਕਰ ਰਹੇ ਆ। ਇਹਨਾਂ ਗੱਲਾਂ ਨੂੰ ਵੇਖਦੇ ਹੋਏ ਇਹ ਦੋਵੇਂ ਵੀਰ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਆਏ ਆ, ਇਹਨਾਂ ਦਾ ਨਿੱਘਾ ਸਵਾਗਤ ਕਰਦੇ ਆ। ਤੁਸੀਂ ਛੱਡ ਕੇ ਆਪਣੇ ਘਰ ਹੀ ਆਏ ਹੋ। ਤੇ ਵੜਿੰਗ ਸਾਹਿਬ, ਤੁਹਾਡਾ ਵੀ welcome. ਔਰ ਤੁਸੀਂ ਬੜਾ ਕੰਮ, ਤੁਸੀਂ ਆਪਣੇ ਘਰ ਆਏ ਹੋ ਵਾਪਸ, ਬੜਾ ਕੰਮ ਕੀਤਾ ਕਾਂਗਰਸ ਪਾਰਟੀ 'ਚ। ਔਰ ਮੈਂ ਤਾਂ ਇੱਕ ਗੱਲ ਇਹ ਕਹਾਂਗਾ ਕਿ ਕੋਈ ਵੀ ਪਾਰਟੀ ਅਗਰ ਆਪਣੇ ਵਰਕਰ ਨੂੰ ਸਨਮਾਨ ਨਹੀਂ ਦਿੰਦੀ, ਉਹਨਾਂ ਦੇ ਕੀਤੇ ਕੰਮ ਨੂੰ ਪਹਿਚਾਣਦੀ ਨਹੀਂ, ਤਾਂ ਫਿਰ ਦੁੱਖ ਬੜਾ ਆਉਂਦਾ ਮਨ ਨੂੰ। ਔਰ ਸਤਨਾਮ ਜੀ ਤੇ ਗੋਗੀ ਜੀ ਦੇ ਭਾਣਜਾ ਇਹ ਜਿਹੜੇ ਵਾਪਸ ਆਏ ਨੇ, ਦੁਖੀ ਮਨ ਨਾ, ਕਿਉਂਕਿ ਰਾਜ ਭਾਗ ਹੋਵੇ ਤੇ ਉਹ ਪਾਰਟੀ ਨੂੰ ਛੱਡਣਾ ਬੜਾ ਔਖਾ ਹੁੰਦਾ, ਬੜਾ ਔਖਾ ਇਹਨਾਂ ਦਾ ਫੈਸਲਾ, ਲੇਕਿਨ ਹੈ ਫੈਸਲਾ ਸਹੀ। ਆਸ਼ੂ ਜੀ, ਤੁਸੀਂ, ਮੈਂ ਜਾ ਰਿਹਾ ਵੱਖਰੇ ਵੱਖਰੇ ਵਾਰਡਾਂ 'ਚ, ਲੋਕ ਤੁਹਾਡੇ ਨਾਲ ਮੁਹੱਬਤ ਕਰਦੇ ਆ। ਉਹ ਇੱਕ ਹਵਾ ਸੀ, ਉਹ ਆਪਣੀ ਗਲਤੀ ਨੂੰ ਸੁਧਾਰ ਕੇ, ਗਲਤੀ ਉਹਨਾਂ ਦੀ ਨਹੀਂ ਸੀ, ਗਲਤੀਆਂ ਕਾਂਗਰਸ ਤੋਂ ਹੋਈਆਂ, ਹੋ ਜਾਂਦੀਆਂ। ਸਾਡੇ ਵਾਲੇ ਅਕਾਲੀ ਦਲ ਨਾਲ ਮਿਲ ਗਏ ਤੇ ਉਹਨਾਂ ਨੇ ਕਿਹਾ ਭਾਈ ਇਹ ਦੋਵੇਂ ਇੱਕੋ ਜਿਹੇ ਆ। ਹਾਲਾਂਕਿ ਚੰਨੀ ਜੀ ਨੇ 111 ਦਿਨ ਚ ਕੋਸ਼ਿਸ਼ ਕੀਤੀ ਬਹੁਤ ਕੁਝ ਸਮੇਟਣ ਦੀ, ਲੇਕਿਨ ਭਾਈ ਉਹ ਹਨੇਰੀ ਇਦਾਂ ਦੀ ਸੀ ਜਿਹਦੇ ਸ਼ਿਕਾਰ ਅੱਜ ਪੰਜਾਬ ਹੋਇਆ। ਪੰਜਾਬ ਨੂੰ ਸ਼ਿਕਾਰ ਕਹਾਂਗਾ। ਔਰ ਪੰਜਾਬੀ ਮਹਿਸੂਸ ਕਰਦੇ ਆ ਕਿ ਕਾਂਗਰਸ ਹੀ ਇੱਕ ਪਾਰਟੀ ਇਹੋ ਜਿਹੀ ਆ ਜਿਹੜੀ ਅਮਨ, ਸ਼ਾਂਤੀ, ਚੈਨ ਔਰ ਇੰਡਸਟਰੀਅਲ ਟਾਊਨ ਹੈ, Manchester of England, of Manchester ਹੈ ਉੱਥੇ, this is Manchester of India ਜਿਹੜਾ ਸੀ, ਉਹਦਾ ਮਾਹੌਲ ਸਾਨੂੰ ਕੰਡਿਊਸਿਵ ਐਟਮੋਸਫੀਅਰ ਇੰਡਸਟਰੀਲਿਸਟ ਨੂੰ ਦੇਣ ਦੀ ਲੋੜ ਹੈ। ਉਹ ਇੱਕੋ ਬੰਦਾ ਜਿਹੜਾ 6 ਹਲਕੇ ਸ਼ਹਿਰ ਦੇ ਸਾਂਭਦਾ ਸੀ, ਕੋਈ ਸਾਰੇ ਪੰਜਾਬ ਦੱਸ ਦਿਓ ਜਿਹੜਾ ਐਮਐਲਏ ਹੋ ਕੇ 6 ਐਮਐਲਏ, 6 ਕਨਸਟੀਚੁਐਂਸੀਆਂ ਜਾਂ 9 ਕਨਸਟੀਚੁਐਂਸੀਆਂ ਦੇ ਸਾਰੇ ਕੰਮ ਕਰਦਾ ਸੀ, ਉਹ ਕੇਵਲ ਇੱਕ ਬੰਦਾ ਸੀ, ਭਾਰਤ ਭੂਸ਼ਣ ਆਸ਼ੂ। ਔਰ ਲੋਕ ਮਹਿਸੂਸ ਕਰਦੇ ਅੱਜ ਤੁਹਾਨੂੰ ਜਿਤਾਉਣਾ ਜ਼ਰੂਰੀ ਆ। ਤੇ ਤੁਹਾਡਾ ਭਾਈ ਬਹੁਤ ਬਹੁਤ ਸਵਾਗਤ, ਬੜਾ ਬੜਾ ਕੋਟਨ ਕੋਟ ਧੰਨਵਾਦ। ਇਹ ਲੜੀ ਜਾਰੀ ਰੱਖਿਓ। ਚੰਨੀ ਸਾਹਿਬ, ਮੈਂ ਇੱਕ ਬੇਨਤੀ ਹੋਰ ਕਰਾਂਗਾ, ਇਹ ਪ੍ਰੈਸ ਦੇ ਨਾਲ ਰਿਲੇਟਡ ਨਹੀਂ ਆ, ਇੱਥੇ ਟਾਈਮ ਪੂਰਾ ਦਿਓ। ਜੈ ਹਿੰਦ।
ਠੀਕ ਨਹੀਂ? ਇਹਨਾਂ ਦਾ ਟਾਈਮ ਦੀ ਲੋੜ ਹੈ।
ਆਖਿਰ 'ਚ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਇਹ ਜਿਹੜੇ ਵੀ ਲੋਕ ਗੈਰਤਮੰਦ, ਅਣਖੀਲੇ, ਪੰਜਾਬ ਵਾਸਤੇ ਸੋਚਦੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਬਾਹਰੋਂ ਬੰਦਾ ਦਿੱਲੀ ਜਾਂ ਹਰਿਆਣੇ ਦਾ ਨਾ ਚੁਣੀਏ। ਇਹ ਚੋਣ ਕੇਜਰੀਵਾਲ ਦੀ ਹੋਣੀ ਹੈ ਜੇ ਉਹ ਜਿੱਤਦੇ ਹੈ, ਕਿਉਂਕਿ ਉਹਨੇ ਰਾਜ ਸਭਾ ਦਾ ਮੈਂਬਰ ਬਣਨਾ, ਸਾਡੇ ਤਾਂ ਰਾਜ ਸਭਾ ਵੀ ਖੁੱਸ ਜਾਣੀ ਹੈ। ਇਸ ਕਰਕੇ ਜਿਹੜੇ ਲੋਕ ਅਣਖ ਦੇ ਪਿੱਛੇ, ਪੰਜਾਬੀਅਤ ਦੇ ਪਿੱਛੇ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਲਈ, ਉਹਨਾਂ ਨੂੰ ਹਰਾਉਣ ਦੇ ਲਈ ਜੁਆਇਨ ਕਰਨਾ ਚਾਹੁੰਦੇ, ਸਾਡੇ ਵੱਲੋਂ ਸਾਰਿਆਂ ਨੂੰ welcome ਹੈ। ਅਸੀਂ ਹਰ ਚੰਗੇ ਬੰਦੇ ਨੂੰ ਪਾਰਟੀ ਦੇ ਵਿੱਚ ਲੈਣ ਨੂੰ ਤਿਆਰ ਹੈ। ਸੋ ਹਰ ਰੋਜ਼ ਬਹੁਤ ਸਾਰੇ ਲੋਕ ਅਪਰੋਚ ਕਰ ਰਹੇ। ਮੈਂ ਖਾਸ ਤੌਰ ਤੇ ਇਸ ਏਰੀਏ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਆਪਾਂ ਇੱਕ ਤਰਫਾ ਵੋਟਾਂ ਪਾਈਏ। ਇਹਨੇ ਬੜੀ ਅੱਛੀ ਅਪੀਲ ਕੀਤੀ ਹੈ ਕਿ ਜਿਹੜੇ ਅਕਾਲੀ ਦਲ ਦੇ ਤੇ ਬੀਜੇਪੀ ਦੇ ਲੋਕ, ਅੱਜ ਹਰ ਕੋਈ ਮੂੰਹ ਤੇ ਚਪੇੜਾਂ ਮਾਰ ਰਿਹਾ ਜਿਹਨਾਂ ਨੇ ਪਹਿਲਾਂ ਵੋਟਾਂ ਪਾਤੀਆਂ ਇਹਨਾਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ। ਨਾਲੇ ਆਪਣਾ ਯਾਰ ਕੇਜਰੀਵਾਲ ਨਾਲ ਕਿਹੜੇ ਗੱਡਾ ਵਿਆਹਿਆ ਹੋਇਆ ਕਿ ਅਸੀਂ ਉਹਨੂੰ ਇੱਥੇ ਦੇ ਚੁਣੀਏ ਰਾਜ ਸਭਾ ਦਾ ਮੈਂਬਰ, ਅਸੀਂ ਆਪਣੇ ਬੰਦੇ ਚੁਣਨੇ। ਸੋ ਆਓ ਸਾਰੇ ਜਣੇ ਆਸ਼ੂ ਨੂੰ ਜਿਤਾਉਣ ਵਾਸਤੇ ਇਕੱਠੇ ਹੋਈਏ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰੋ। ਧੰਨਵਾਦ।